ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ ਆ ਨਾ ਬਈਨ ਆਲੀ ਹੈ ਬੈਸੀ ਮਿਲੇ ਉਹ ਵੀ ਕਿਵੇਂ ਠੀਕ ਹੋ ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ ਕੋਈ ਹਿੱਸਾ ਪਾਊਗਾ ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ ਚ ਪਈ ਹਿੱਸਾ ਪਾਊਗਾ ਉਹਦਾ ਕੋਈ ਉਹਦੇ ਤੇ ਰਹਿਮ ਨਹੀਂ ਕੋਈ ਉਹ ਤੇ ਤਰਸ ਨਹੀਂ ਕਾਰਵਾਈ ਹੋਊਗੀ ਜੋ ਮਰਜ਼ੀ ਕਰ ਲੋ ਜਿੰਨੇ ਮਰਜ਼ੀ ਵੱਡੇ ਬੰਦੇ ਹੋ ਜਿੰਨੀ ਮਰਜ਼ੀ ਥੋੜੀ ਪਹਿਲਾਂ ਚੱਲਦੀ ਰਹੀ ਹੈ ਇੱਥੇ ਨਹੀਂ ਚੱਲਦੀ ਸਭ ਤੋਂ ਵੱਡੀ ਗੱਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਕਲੰਕ ਲੱਗ ਗਿਆ ਸਾਡੇ ਪੰਜਾਬ ਦੇ ਸਿਰ ਤੇ ਕਿ ਜੀ ਇਹ ਤਾਂ ਡਰੱਗੀ ਨੇ ਅਸੀਂ ਪਲਾਨ ਬਣਾਇਆ ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ ਕੌਣ ਕੌਣ ਉਹਨਾਂ ਦੇ ਸਾਥੀ ਨੇ ਕੌਣ ਕੌਣ ਕਿੱਥੇ ਕਿਹੜੇ ਪਿੱਪਲ ਥੱਲੇ ਕਿਹੜੇ ਬੋਰਡ ਥੱਲੇ ਬੈਂਦੇ ਨੇ ਕੀ ਕਰਦੇ ਨੇ ਉਸ ਤੋਂ ਬਾਅਦ ਫਿਰ ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ ਆ ਨਾ ਬਈ ਨਾਲ ਹੀ ਬੈਸੀ ਮਿਲੇਓ ਵੀ ਕਿਵੇਂ ਠੀਕ ਹੋ ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ ਕੋਈ ਹਿੱਸਾ ਪਾਊਗਾ ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ ਚ ਪਏ ਹਿੱਸਾ ਪਾਊਗਾ ਉਹਦਾ ਕੋਈ ਉਹਦੇ ਤੇ ਰਹਿਮ ਨਹੀਂ ਕੋਈ ਉਹਦੇ ਤੇ ਤਰਸ ਨਹੀਂ ਕਾਰਵਾਈ ਹੋਊਗੀ ਜੋ ਮਰਜ਼ੀ ਕਰ ਲੋ ਜਿੰਨੇ ਮਰਜ਼ੀ ਵੱਡੇ ਬੰਦੇ ਹੋ ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ ਇੱਥੇ ਨਹੀਂ ਚੱਲਦੀ ਇਹ ਕੰਮ ਹੋਏ ਨੇ ਪਿਛਲੇ ਦਿਨ ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ ਅਸੀਂ ਚਾਹੁੰਦੇ ਆ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ ਨੌਕਰੀਆਂ ਵੰਡਣ ਵਾਲੇ ਸੋ ਇਸ ਕਰਕੇ ਇਹਦੇ ਵਿੱਚ ਐਸ ਡੀ ਐਮ ਦਫਤਰ ਹੈ ਕੋਰਟ ਰੂਮ ਵੀ ਹੈ ਤਹਿਸੀਲਦਾਰ ਨੈਤ ਤਹਿਸੀਲਦਾਰ ਪਟਵਾਰਖਾਨਾ ਸਟਾਫ ਰੂਮ ਰਜਿਸਟ੍ਰੇਸ਼ਨ ਕਾਊਂਟਰ ਸਾਰੇ ਦਫਤਰ ਇੱਥੇ ਬਣਾਏ ਗਏ ਇੱਕ ਵਾਰੀ ਜ਼ਰੂਰ ਜਾ ਕੇ ਆਇਓ ਪਮਨ ਵੈਸੇ ਹੀ ਜਾਇਆ ਮੈਂ ਤਾਂ ਕਹਿੰਦਾ ਰੱਬ ਨਾ ਕਰੇ ਕਚੈਰੀਆਂ ਜਾਵੇ ਕੋਈ ਕੋਈ ਲੋਡ ਪਵੇ ਪਰ ਵੈਸੇ ਹੀ ਕਿਹੜਾ ਮਾਰਿਆ ਉਹ ਕਿ ਦਿਨ ਵੀ ਕਿਵੇਂ ਚੱਲ ਰਿਹਾ ਕੰਮ ਕੋਈ ਤੁਸੀਂ ਵੀ ਮਾਲਕ ਹੋ ਬਈ ਪੁੱਛੋ ਜਾ ਕੇ ਫਰਦ ਕਿਵੇਂ ਨਿਕਲਦੀ ਹੈ ਕੀ ਹੈ ਕਿੰਨਾ ਟਾਈਮ ਲੱਗੂਗਾ ਜੀ ਕਿੰਨੇ ਪੈਸੇ ਲੱਗਦੇ ਨੇ ਜੀ ਇਹ ਜੀ ਜਾਣੇ ਕੰਮ ਕਰਨ ਵਾਲੇ ਤੇ ਇਹ ਚੀਜ਼ਾਂ ਨੇ ਜੀ ਉਹ ਤਾਂ ਮੈਨੂੰ ਗਾਲਾਂ ਗੱਡੀ ਜਾਂਦੇ ਬਸ ਹੋਰ ਕੋਈ ਕੰਮ ਨਹੀਂ ਤੜਕੇ ਉੱਠ ਕੇ ਮੈਨੂੰ ਗਾਲਾਂ ਘੱਡਣ ਲੱਗ ਜਾਂਦੇ ਮੈਂ ਕੀ ਵਿਗਾੜਤਾ ਵੀ ਪੰਜਾਬ ਦਾ ਨਾ ਜੀ ਕਹਿੰਦੇ ਇਹ ਕਿਉਂ ਆ ਗਿਆ ਇੱਥੇ ਉਹ ਜੇ ਤੁਸੀਂ ਚੱਜਦੇ ਨਿਕਲੇ ਆਉਂਦੇ ਭਾਈ ਸਾਨੂੰ ਆਉਂਦੀ ਕੀ ਲੋੜ ਸੀ ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ ਤੁਹਾਡੇ ਕਰਕੇ ਤੁਹਾਡੀਆਂ ਕਰਤੂਤਾਂ ਕਰਕੇ ਇੱਥੇ ਆਏ ਆ ਹੁਣ ਕਹਿੰਦੇ ਆਏ ਕਿਉਂ ਨੇ ਹੁਣ ਅਸੀਂ ਕੰਮ ਸਿੱਖ ਕੇ ਹੁਣ ਨਹੀਂ ਜਾਂਦੇ ਉਹ ਕੰਮ ਸਿੱਖ ਕੇ ਸ ਤਾਂ ਪਹਿਲਾਂ ਅੱਧੀ ਕੈਂਚੀ ਸਾਈਕਲ ਸਿੱਖਣ ਵੇਲੇ ਸਾਈਕਲ ਸਿੱਖਣ ਵੇਲੇ ਕੀ ਹੁੰਦਾ ਪਹਿਲਾਂ ਅੱਧੀ ਕੈਂਚੀ ਫਿਰ ਕੈਂਚੀ ਪੂਰੀ ਫਿਰ ਡੰਡਾ ਫਿਰ ਕਾਠੀ ਹੁੰਦਾ ਕਾਠੀ ਤੇ ਆ ਭਾਈ ਠੀਕ ਹੈ ਨਾ ਇਹ ਕਿਰਪਾ ਥੋਡੀ ਐ ਕੰਮ ਲੋਕਾਂ ਦਾ ਕੋਈ ਗਲਤੀ ਹੋ ਜੇ ਸਾਥੋਂ ਅਸੀਂ ਵੀ ਇਨਸਾਨ ਆ 16 ਕਲਾਂ ਸੰਪੂਰਨ ਤਾਂ ਕੋਈ ਵੀ ਨਹੀਂ ਹੁੰਦਾ ਕੋਈ ਗਲਤੀ ਹੋ ਜੇ ਸਾਥੋਂ ਜੇ ਤੁਹਾਨੂੰ ਲੱਗੇ ਵੀ ਆਹ ਕੰਮ ਗਲਤ ਹੋ ਰਿਹਾ ਜਦੋਂ ਮਰਜ਼ੀ ਮੋਟਾ ਫੜ ਕੇ ਰੋਕ ਲਿਓ ਕੰਨ ਫੜ ਕੇ ਰੋਕ ਲਿਓ ਭਾਈ ਕਾਕਾ ਐ ਕਰ ਉਹ ਅਸਤਾ ਥੋਡੇ ਚ ਰਹਿਣ ਵਾਲੇ ਆ ਸੋ ਇਹਨਾਂ ਦਾ ਕਾਫੀ ਬੁਰਾ ਹਾਲ ਹੈ ਮੈਨੂੰ ਅੰਦਰੋਂ ਕਈ ਵਾਰੀ ਬੋਟਾਂ ਮਿਲ ਜਾਂਦੀਆਂ ਨੇ ਅਕਾਲੀ ਤੇ ਕਾਂਗਰਸ ਤਾਂ ਕੰਦਾ ਫੜਫੜ ਤੁਰਨ ਲੱਗ ਗਏ ਹੁਣ ਆ ਸਿੱਧਾ ਤੁਰਿਆ ਨਹੀਂ ਜਾਂਦਾ ਕਾਰਨ ਸੋਚੀ ਤਾਂ ਇਹ ਬੈਠੇ ਸੀ ਵਾਰੀ ਆਊਗੀ ਹੁਣ ਬਾਰੀ ਵੀ ਨਹੀਂ ਆਉਂਦੀ ਲੱਗਦੀ ਇਹਨਾਂ ਨੂੰ ਉਹ ਕਹਿੰਦੇ ਅਜਾ 5 ਸਾਲੇ ਨੇ ਤਾਂ ਕੱਟੇ ਨਹੀਂ ਜਾਣੇ ਆ ਗਏ ਕਿਉਂਕਿ ਇਹਨਾਂ ਦੇ ਜਵਾਕ ਜੇ ਵੀ ਉਹ ਹੈ ਜੀ ਨੇ ਉਹਨੂੰ ਹੋਰ ਕੱਖ ਨਹੀਂ ਆਉਂਦਾ ਆਪਾਂ ਤਾਂ ਹੋਰ ਕੰਮ ਕਰ ਲਾਂਗੇ ਆਪਾਂ ਨੇ ਕੀ ਹੈ ਮੈਂ ਤਾਂ ਇੰਜਣ ਵੀ ਬੰਨਣ ਜਾਣ ਦਾ ਆਸ਼ਾ ਟਰੈਕਟਰ ਚਲਾਉਂਦੇ ਨੇ ਕਿਉਂਕਿ ਮਾਰਾ ਟਰੈਕਟਰ ਮਿਸਤਰੀ ਬਣਾਉਣ ਦਾ ਜੀ ਦੋ ਵਾਰੀ ਤਾਂ ਬਾਹਾਂ ਤੋੜੀ ਹੋਈ ਹੈ ਜੀ ਹੈਂਡਲ ਨੇ ਪਤਾ ਕੋਈ ਹੋਰ ਕੰਪਨੀ ਕਰ ਲਾਂਗੇ ਇਹਨਾਂ ਦੇ ਜਿਵਾਕਾਂ ਨੂੰ ਕੱਖ ਨਹੀਂ ਹੁੰਦਾ ਇਹ ਤਾਂ ਇੱਧਰ ਹੀ ਰਹਿੰਦੇ ਨੇ ਬੱਸ ਜੇ ਚੇਅਰਮੈਨਾਂ ਬਣਨ ਨਾ ਇਹ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ ਨੇ ਵੀ ਕੀ ਆ ਕੀ ਹੋ ਗਿਆ ਯਾਰ ਸੂਇਸ ਕਰਕੇ ਤੁਹਾਡੇ ਕੋਲੇ ਆਇਆ মিডিਆ ਖੜਾ ਹੈ ਅਮਰਗੜ ਦਾ ਮੇਰੇ ਮਿੱਤਰ ਨੇ ਪੁਰਾਣੇ ਇਹਨਾਂ ਦੇ ਕੈਮਰਾ ਰਾਹੀਂ ਵੀ ਤੁਸੀਂ ਸੁਣਦੇ ਹੋਵੋਗੇ ਹਰ ਰੋਜ਼ ਕਿ ਪੰਜਾਬ ਦੇ ਵਿੱਚ ਲੋਕ ਪੱਖੀ ਕੰਮ ਚੱਲ ਰਹੇ ਨੇ ਹੁਣੇ-ਹੁਣੇ ਮੈਂ ਦਿੱਲੀ ਫੂਡ ਮਿਨਿਸਟਰ ਨੂੰ ਮਿਲ ਕੇ ਆਂ ਭਾਈ ਸਾਡੀ ਜੀਰੀ ਚੱਕਣ ਦਾ ਪ੍ਰਬੰਧ ਹੁਣੇ ਕਰ ਲੋ ਆਰਟੀ ਅਨ ਕਮਿਸ਼ਨ ਬਾਰੇ ਹੁਣੇ ਹੀ ਵਧਾ ਦਿਓ ਕਿਉਂਕਿ ਅਸੀਂ ਖੱਜਲ ਖਵਾਰ ਨਹੀਂ ਹੋਣਾ ਚਾਹੁੰਦੇ ਮੰਡੀਆਂ 'ਚ ਔਰ ਐਫਸੀਆਈ ਨੇ ਚੱਕਣਾ ਹੁੰਦਾ ਉਹਦਾ ਵੀ ਸੋ ਮੈਂ ਤਾਂ ਮਨ ਤਾਂ ਲੋਕਾਂ ਜਾਏ ਬਿਨਾ ਮੇਰਾ ਦਿਲ ਨਹੀਂ ਲੱਗਦਾ ਜੇ ਮੈਂ ਦੋ ਦਿਨ ਘਰੇ ਰਹਿ ਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝ ਆ ਜਾਂਦਾ ਵੀ ਦੋ ਦਿਨ ਹੋ ਗਏ ਕਿਤੇ ਗਈ ਹੀ ਨਹੀਂ ਇਹ ਸਾਲ ਚ ਦੋ ਦਿਨ ਹੀ ਨਿਕਲਦੇ ਸੀ ਮੈਨੂੰ ਦੱਸਿਆ ਸਿਕਿਉਰਿਟੀ ਵਾਲਿਆਂ ਨੇ ਜਿਹੜੇ ਗੱਡੀਆਂ ਉਹ ਗੱਡੀਆਂ ਤਾਂ ਉਹੀ ਨੇ ਨਾ ਉਹ ਕਹਿੰਦੇ ਜੀ ਦੂਜੇ ਦਿਨ ਜਾਂ ਤੀਜੇ ਦਿਨ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ ਬੈਟਰੀ ਨਾ ਸੌਂਜੇ ਕਿਤੇ ਕਿਉਂਕਿ ਉਹ ਕਿਹੜੇ ਤੌਰ ਦੇ ਸੀ ਕਿਤੇ ਜਾਂਦੇ ਸੀ ਲੈਣ ਨੂੰ ਸ਼ਰਤ ਲਾ ਲਓ ਬੈਟਰੀ ਸੌਣ ਦਾ ਵੀ ਨਹੀਂ ਪਤਾ ਹੋਣਾ ਇਹਨਾਂ ਨੂੰ ਵੀ ਬੈਟਰੀ ਸੌਂਦੀ ਕਿਵੇਂ ਹੁੰਦੀ ਹੈ ਕੀ ਹੁੰਦਾ ਹੈ ਆ ਪਤਾ ਅਮਰਗੜ ਵਾਲਿਆਂ ਪਤਾ ਮਿਸਤਰੀਆਂ ਦਾ ਇਲਾਕਾ ਹੈ ਤਾਂ ਬਗੜੀਆਂ ਅਮਰਗੜ ਨਾ ਬੱਸ ਆਰਾ ਇਹਦਾ ਹਰ ਘਰ ਚ ਨਾਟਾ 19 ਬਾਈ ਦੀ ਚਾਪੀ ਐ ਤੋਤਾ ਰੈਂਚ ਲ ਤੋਤਾ ਰੈਂਚ ਪੁੱਛ ਕੇ ਦਿਖਾਇਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ ਦ ਚੇਕ ਨਟ ਪੁੱਛਿਓ ਕਹਿੰਦੇ ਨੋ ਚਿਕ ਨਟ ਵੀ ਡੋਨਟ ਨੋ ਅਬਾਊਟ ਚਿਕ ਨਟ ਸਬ ਤੁਸੀਂ ਸਾਥ ਦਿਓ